ਜਿਹੜੇ ਵੀ ادارے ਤੋਂ ਤੁਸੀਂ ਆਏ ਹੋ print media ਤੋਂ electronic media ਤੋਂ social media ਤੋਂ ਤੁਹਾਡਾ ਸਵਾਗਤ ਹੈ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਅੱਜ ਸਵੇਰੇ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸ਼ੁਰੂਆਤ ਕੀਤੀ ਸੀ ਗੈਂਗਸਟਰਾਂ ਤੇ ਵਾਰ ਜਿਵੇਂ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਵਿਲ ਪਾਵਰ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਉਹਦਾ ਸੈਕੰਡ ਫੇਜ਼ ਸ਼ੁਰੂ ਹੋਇਆ ਹੁਣੇ ਜਿਸ ਤਰੀਕੇ ਦੇ ਨਾਲ ਨਸ਼ਿਆਂ ਦੇ ਉੱਤੇ ਥੱਲ ਪਈ ਹੈ ਛੋਟੇ ਨਹੀਂ ਵੱਡੇ ਵੀ ਸਮਗਲਰ ਜਿਹੜੇ ਉਹ ਫੜੇ ਗਏ ਆ ਔਰ ਕੁਇੰਟਲਾਂ ਦੇ ਹਿਸਾਬ ਦੇ ਨਾਲ ਜਿਹੜਾ ਨਸ਼ਾ ਫੜਿਆ ਗਿਆ ਗ੍ਰਿਫਤਾਰੀਆਂ ਹੋਈਆਂ ਨੇ ਉਹਦੇ ਨਾਲ ਜਿਹੜੀ ਇੱਕ ਸਪਲਾਈ ਚੇਨ ਹੈ ਉਹਨੂੰ ਤੋੜਨ ਦੇ ਵਿੱਚ ਕਾਫੀ ਹੱਦ ਤੱਕ ਅਸੀਂ ਸਫਲ ਰਹੇ ਹਾਂ ਖਾਸ ਤੌਰ ਤੇ ਜਿਹੜੀ ਹੇਟਲੀ ਚੇਨਾ ਕਿਉਂਕਿ ਪੰਜਾਬ ਸਰਹੱਦੀ ਸੂਬਾ ਸਾਡੇ ਨਾਲ ਲੱਗਦਾ ਜਿਹੜਾ ਮੁਲਕ ਹੈ ਉਹ ਲਗਾਤਾਰ ਇਨ੍ਹਾਂ ਕੋਸ਼ਿਸ਼ਾਂ ਦੇ ਵਿੱਚ ਰਹਿੰਦਾ ਹੈ ਕਿ ਨਸ਼ਾ ਇੱਥੇ ਜਿੰਨਾ ਸੁਟਿਆ ਜਾ ਸਕੇ ਪਰ ਉਹਨੂੰ ਫੜਨ ਦੇ ਯਤਨਾਂ ਦੇ ਤਹਿਤ ਪੰਜਾਬ ਸਰਕਾਰ ਨੇ ਐਂਟੀ ਡਰੋਨ ਤੱਕ ਲਗਾਏ ਨੇ ਹੁਣ ਅੱਜ ਤੋਂ ਜਿਹੜੀ ਗੈਂਗਸਟਰ ਤੇ ਵਾਰ ਇੱਕ ਪੰਜਾਬ ਪੁਲਿਸ ਦੇ ਵੱਲੋਂ ਸਟਾਰਟ ਕੀਤਾ ਗਿਆ ਔਰ ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ ਉਹਦੇ ਅਗੇਂਸਟ ਯੁੱਧ ਪੱਧਰ ਤੇ ਉੱਤੇ ਇਹ ਲੜਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਗੈਂਗਸਟਰ ਲਫ਼ਜ਼ ਪੰਜਾਬ ਦੇ ਵਿੱਚ ਕਦੋਂ ਆਇਆ ਕਦੋਂ ਲੋਕਾਂ ਨੇ ਇਹ ਨਾਮ ਸੁਣੇ ਕੋਈ 15 ਤੋਂ 18 ਸਾਲ ਪਹਿਲਾਂ ਇਹ ਨਾਮ ਜਿਹੜੇ ਸੀ ਉਹ ਪੰਜਾਬ ਦੇ ਵਿੱਚ ਚੱਲਣੇ ਸ਼ੁਰੂ ਹੋਏ ਨੇ ਤਾਂ ਪਹਿਲਾ ਆਪਾਂ ਸਾਰੇ ਜਾਣਦੇ ਆ ਨਾਂ ਮੰਦਾ ਸੀ ਬਦਮਾਸ਼ ਜਾਂ ਬਦਮਾਸ਼ੀ ਕਰਨ ਵਾਲਾ ਫਿਰ ਇਹ ਲਫਜ਼ ਜਿਹੜਾ ਸੀ ਉਹ ਗੈਂਗਸਟਰ ਆਇਆ ਖਾਸ ਤੌਰ ਤੇ 7 ਤੋਂ 17 ਦੇ ਦੌਰਾਨ ਗੈਂਗਸਟਰਵਾਦ ਦਾ ਬੋਲਬਾਲਾ ਰਿਹਾ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਸੀ ਉਹਨਾਂ ਨੂੰ ਇਸ ਪਾਸੇ ਵੱਲ ਜਾਣ ਬੁੱਝ ਕੇ ਲਿਆਂਦਾ ਗਿਆ ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਏਐਸਆਈ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਆਇਆ ਉਹਨੂੰ ਮਾਰਿਆ ਗਿਆ ਜਿਸ ਗੈਂਗਸਟਰ ਨੇ ਉਹਦੀ ਜਾਨ ਲਈ ਉਹਦੀ ਮਰਤਕ ਦੇਹ ਦੇ ਉੱਤੇ ਖੜੋ ਕੇ ਉਹਨੇ ਨਾਰੇ ਵੀ ਉਦੋਂ ਲਾਏ ਚਾਹੇ ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜਨ ਵਾਲੀ ਘਟਨਾ ਹੋਵੇ ਫਰੀਦਕੋਟ ਦੇ ਵਿੱਚੋਂ ਇੱਕ ਨਵਾਲਕ ਬੱਚੀ ਦਾ ਅਗਵਾ ਕੀਤਾ ਗਿਆ ਹੋਵੇ ਚਾਹੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਹੋਣ ਔਰ ਇਨ੍ਹਾਂ ਘਟਨਾਵਾਂ ਦਾ ਸਿਖਰ ਉਹਨਾਂ ਸਾਲਾਂ ਦੇ ਦੌਰਾਨ ਨਾਬਾ ਜੇਲ ਬ੍ਰੇਕ ਸੀ ਨਾਬਾ ਜੇਲ ਬ੍ਰੇਕ ਕਿਵੇਂ ਹੋਇਆ ਮੈਂ ਉਹਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਕਾਂਗਰਸ ਦੀ ਸਰਕਾਰ ਦੇ ਵਿੱਚ ਇਨ੍ਹਾਂ ਗੈਂਗਸਟਰਾਂ ਨੂੰ ਹੱਥ ਪਾਉਣ ਲਈ ਠੱਲ ਪਾਉਣ ਲਈ ਕੁਝ ਨਹੀਂ ਕੀਤਾ ਗਿਆ ਬਲਕਿ ਇੱਕ ਨਵਾਂ ਤਜਰਬਾ ਕੀਤਾ ਗਿਆ ਉੱਤਰ ਪ੍ਰਦੇਸ਼ ਇੱਕ ਗੈਂਗਸਟਰ ਉਹਦੇ ਉੱਤੇ ਇੱਕ ਮਾਮਲੀ ਪਰਚਾ ਦਰਜ ਕਰਕੇ ਇੱਥੇ ਜੇਲ ਦੇ ਵਿੱਚ ਰੱਖਿਆ ਗਿਆ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਉਸ ਗੈਂਗਸਟਰ ਨੂੰ ਲਜਾਣ ਦੇ ਵਾਸਤੇ ਸੁਪਰੀਮ ਕੋਰਟ ਤੱਕ ਲਈ ਲੜੀ ਫਿਰ ਉਹ ਗੈਂਗਸਟਰ ਨੂੰ ਉਹਨੂੰ ਲੈ ਕੇ ਗਏ ਸਭ ਨੂੰ ਪਤਾ ਹੈ ਕਿੰਨਾ ਦੀ ਛੱਤਰ ছਾਇਆ ਸੀ ਕਿਸ ਤਰੀਕੇ ਦੇ ਨਾਲ ਉਸ ਗੈਂਗਸਟਰ ਨੂੰ ਇੱਥੇ ਰੱਖਿਆ ਗਿਆ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਕਿਸਮ ਦੀ ਕਹਾਣੀ ਹੈ ਇਹਨਾਂ ਗੈਂਗਸਟਰਾਂ ਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਰਵਾਇਤੀ ਪਾਰਟੀਆਂ ਵਾਲੇ ਨੇ ਉਹ ਕਿਵੇਂ ਵਰਤਦੇ ਰਹੇ ਇਹ ਵੀ ਕਿਸੇ ਤੋਂ ਲੁਕਿਆ ਛिपਿਆ ਨਹੀਂ ਬਹੁਤ ਸਾਰੇ ਗੈਂਗਸਟਰ ਦੀਆਂ ਕਹਾਣੀਆਂ ਤੁਸੀਂ ਸੁਣੀਆਂ ਪੜੀਆਂ ਵੇਖੀਆਂ ਹੋਣਗੀਆਂ ਕਿ ਕਿਹੜੇ ਰਾਜਨੀਤਿਕ ਵਿਅਕਤੀ ਨੇ ਉਹਨੂੰ ਸ਼ਹਿ ਦੇ ਕੇ ਗੈਂਗਸਟਰ ਬਣਾਇਆ ਤੇ ਆਪਣਾ ਕੰਮ ਹੋਣ ਤੋਂ ਬਾਅਦ ਉਹਨੂੰ ਪਾਸੇ ਛੱਡ ਦਿੱਤਾ ਅਜੇ ਵੀ ਗੈਂਗਸਟਰਵਾਦ ਜਿਹੜਾ ਉਹਨੂੰ ਸ਼ਹਿ ਦੇਣ ਦੇ ਵਾਸਤੇ ਕੁਝ ਲੋਕੀਤੇ ਤੋਂ ਸਬਕ ਨਹੀਂ ਸਿੱਖ ਰਹੇ ਤਰਨਤਾਨ ਦੀ ਚੋਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਜ਼ਿਮਨੀ ਚੋਣ ਉਹਦੇ ਵਿੱਚ ਕਿਵੇਂ ਇੱਕ ਗੈਂਗਸਟਰ ਦੇ ਪਰਿਵਾਰ ਦੇ ਮੈਂਬਰ ਨੂੰ ਟਿਕਟ ਦਿੱਤੀ ਗਈ ਇੱਕ ਕਿਸਮ ਦੇ ਨਾਲ ਇੱਕ ਗੈਂਗਸਟਰਵਾਦ ਨੂੰ ਬढ़ावा ਦੇਣ ਵਾਲੀ ਗੱਲ ਸੀ ਪੰਜਾਬ ਪੁਲਿਸ ਨੇ ਅੱਜ ਗੈਂਗਸਟਰ ਤੇ ਵਾਰ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਇੱਕ ਲੰਬੀ ਸੋਚ ਵਿਚਾਰ ਤੋਂ ਬਾਅਦ ਸ਼ੁਰੂ ਕੀਤੀ ਹੈ ਔਰ ਮੁਲਕ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਸ਼ੁਰੂ ਹੋਣ ਵਾਲੀ ਇਸ ਤਰ੍ਹਾਂ ਦੀ ਮੁਹਿੰਮ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੀ ਹੈ ਇਹਦੇ ਵਿੱਚ ਅੱਜ ਸਵੇਰ ਤੋਂ ਤੜਕਸਾਰ ਤੋਂ ਥਾਂ-ਥਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਔਰ ਇਹਦੇ ਵਿੱਚ ਦੋ ਦਰ ਟੀਮਾਂ ਇਸ ਛਾਪੇਮਾਰੀ ਦੇ ਵਿੱਚ ਸ਼ਾਮਲ ਹੋਈਆਂ ਨੇ। ਔਰ ਇਹਦੇ ਕੁਝ ਰਿਜ਼ਲਟ ਵੀ ਜਿਹੜੇ ਉਹ ਸਾਹਮਣੇ ਆਏ ਨੇ। ਅਗਲੇ ਕੋਈ 72 ਘੰਟਿਆਂ ਦੇ ਵਿੱਚ ਪੁਲਿਸ ਨੂੰ ਇਹਦੇ ਇੱਕ ਚੰਗੇ ਨਤੀਜੇ ਆਉਣ ਦੀ ਜਿਹੜੀ ਉਹ ਆਸ ਹੈ। ਜਿੱਥੇ ਗੈਂਗਸਟਰਾਂ ਦੇ ਆਕੇ ਵੱਡੇ ਦੇਸ਼ਾਂ ਦੇ ਵਿੱਚ ਬੈਠੇ ਨੇ ਕਿਉਂਕਿ ਤੋਂ ਮੁਲਕ ਤੋਂ ਮੁਲਕ ਗੱਲ ਕਰਨੀ ਆ ਉਹ ਮੁਲਕ ਨੇ ਗੱਲ ਕਰਨੀ ਆ ਇਹਦੇ ਵਾਸਤੇ ਵੀ ਪੰਜਾਬ ਪੁਲਿਸ ਇਹਨਾਂ ਦੀ ਪੂਰੀ ਜਾਣਕਾਰੀ ਜਿਹੜੀ ਉਹ ਸੈਂਟਰ ਦੀ ਸਰਕਾਰ ਦੇ ਨਾਲ ਸਾਂਝੀ ਕਰਕੇ ਇਹਨਾਂ ਦੀ ਐਕਸਟਰਡੀਸ਼ਨ ਦੇ ਵਾਸਤੇ ਵੀ ਜਿਹੜੀ ਉਹ ਪੂਰੀ ਤਿਆਰੀ ਕਰੀ ਬੈਠੀ ਆ ਜਿਨ੍ਹਾਂ ਦੇ ਕੋਲੇ ਖਾਸ ਤੌਰ ਤੇ ਇੰਡੀਅਨ ਨੇ ਉਹਨਾਂ ਦੀ ਐਕਸਟਰਡੀਸ਼ਨ ਥੋੜੀ ਸੌਖੀ ਹੁੰਦੀ ਆ ਜੇ ਕਿਸੇ ਨੇ ਬਾਹਰਲੀ ਨਾਗਰਿਕਤਾ ਲਈ ਆ ਉਹ ਥੋੜੀ ਔਖੀ ਜਾਂਦੀ ਇਹਦੇ ਵਿੱਚ ਪੁਲਿਸ ਜਿਹੜੀ ਹੈ ਉਹਨੇ ਪਬਲਿਕ ਨੂੰ ਸਹਿਯੋਗ ਦੇਣ ਦੇ ਬਾਰੇ ਵੀ ਕਿਹਾ ਮੈਂ ਇਸੇ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਸ ਮਸਲੇ ਦੇ ਉੱਤੇ ਪੁਲਿਸ ਗਵਾਧਤ ਕੀਤੀ ਜਾਵੇ ਔਰ ਟੋਲ ਫਰੀ ਨੰਬਰ ਜੋ ਉਹ ਜਾਰੀ ਕੀਤਾ ਗਿਆ 93946 93946 ਬਹੁਤ ਔਖਾ ਨੰਬਰ ਆ ਇਹ ਤੁਸੀਂ ਕਾਈਂਡਲੀ ਆਪੋ ਆਪਣੇ ਚੈਨਲਾਂ ਦੇ ਉੱਤੇ ਇਹੇਠਾ ਫਲੈਸ਼ ਕਰ ਦੇ 93 946 93 946 ਜਿਹੜੇ ਵਿਅਕਤੀ ਕਿਸੇ ਗੈਂਗਸਟਰ ਦੇ ਬਾਰੇ ਵਿੱਚ ਉਹਦੇ ਕਿਸੇ ਗੁਰਗੇ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਦੇਊਗਾ ਉਹਦਾ ਨਾਮ ਗੁਪਤ ਰਹੂਗਾ ਉਹਦਾ ਨਾਮ ਲਾਰ ਨਹੀਂ ਆਉਂਦਾ ਜੇ ਉਹਦੀ ਜਾਣਕਾਰੀ ਜਿਹੜੀ ਉਹ ਪੁਖਤਾ ਹੁੰਦੀ ਹੈ ਉਹਦੀ ਜਾਣਕਾਰੀ ਦੇ ਆਧਾਰ ਦੇ ਉੱਤੇ ਕਿਸੇ ਗੈਂਗਸਟਰ ਨੂੰ ਨੱਪ ਲਿਆ ਜਾਂਦਾ ਤਾਂ ਉਹਨੂੰ ਬਣਦਾ ਇਨਾਮ ਵੀ ਦਿੱਤਾ ਜਾਊਗਾ ਜਿਹੜੇ ਪੁਲਿਸ ਵਾਲੇ ਇਹਦੇ ਵਿੱਚ ਬਿਹਤਰੀ ਉਨ੍ਹਾਂ ਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਅਮਦਾਰ ਜਿਹੜਾ ਉਹ ਰਾਸ਼ੀ ਰੱਖੀ ਹੋਈ ਹੈ ਉਹ ਨਿਰਭਰ ਕਰੂਗਾ ਕਿ ਕਿਸ ਨੇ ਕਿਹੋ ਜੇ ਗੈਂਗਸਟਰ ਦਾ ਪਿੱਛਾ ਕਰਦਿਆਂ ਕਿਹੋ ਜੀ ਬਹਾਦਰੀ ਜਿਹੜੀ ਉਹ ਵਿਖਾਈ ਹੈ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਪੰਜਾਬ ਪੁਲਿਸ ਦੀ ਉਹ ਕਿੰਨੀ ਪਰਪੱਕ ਹੈ ਇਹਦੇ ਉੱਤੇ ਕਿਸੇ ਨੂੰ ਕੋਈ ਸ਼ਿਕਵਾ ਨਹੀਂ ਵਿਸ਼ਵ ਦੀਆਂ ਬਿਹਤਰੀਨ ਪੁਲਿਸ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਪੰਜਾਬ ਪੁਲਿਸ ਅੱਜ ਜਿਹੜੀ ਸਵੇਰ ਦੀ ਚੱਲ ਰਹੀ ਹੈ ਕਾਰਵਾਈ ਉਹਦੇ ਵਿੱਚ ਕੁਝ ਜਿਹੜੀਆਂ ਡਵੈਲਪਮੈਂਟਸ ਹੋਈਆਂ ਨੇ ਔਰ ਇਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਮਨੀ ਪ੍ਰਿੰਸ ਉਹਦਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ ਪੁਲਿਸ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾਈ ਜਿਸ ਦੇ ਵਿੱਚ ਇਹ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਮਨੀ ਪ੍ਰਿੰਸ ਔਰ ਇਹ ਕਈ ਘੰਟੇ ਤੱਕ ਜਿਹੜੀ ਆ ਉਹ ਕਾਰਵਾਈ ਚੱਲੀ ਇਸੇ ਤਰੀਕੇ ਦੇ ਨਾਲ ਮੰਡੀ ਗਵਿੰਦਗਰ ਦੀ ਜਿਹੜੀ ਪੁਲਿਸ ਹੈ ਫਤਿਹਗੜ ਸਾਹਿਬ ਡਿਸਟ੍ਰਿਕਟ ਜਿਹੜਾ ਪੈਂਦਾ ਉਹਦੇ ਵਿੱਚ ਇੱਕ ਗੈਂਗਸਟਰ ਦੇ ਨਾਲ ਪੰਜਾਬ ਪੁਲਿਸ ਦਾ ਮੁਕਾਬਲਾ ਹੋਇਆ ਔਰ ਇਸ ਗੈਂਗਸਟਰ ਨੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਗੋਲੀ ਲੱਗੀ ਹੈ ਔਰ ਉਹ ਹਸਪੀਟਲ ਦੇ ਵਿੱਚ ਇਸ ਵੇਲੇ ਡੇਰੇ ਇਲਾਜ ਹੈ ਇਹਦੇ ਉੱਤੇ ਲੁੱਟਖੋਹ ਦੇ ਐਨਡੀਪੀਐਸ ਦੇ 9 ਦੇ ਕਰੀਬ ਜਿਹੜੀਆਂ ਉਹ ਐਫਆਈਆਰ ਦਰਜ ਨੇ ਇਸ ਗੈਂਗਸਟਰ ਦੇ ਉੱਤੇ ਇਹ ਸਿਰਫ ਦੋ ਕਾਰਵਾਈਆਂ ਨੇ ਪੰਜਾਬ ਪੁਲਿਸ ਦੀ ਗੈਂਗਸਟਰ ਤੇ ਵਾਰ ਲਗਾਤਾਰ ਜਾਰੀ ਹੈ ਔਰ ਪੰਜਾਬ ਪੁਲਿਸ ਦੀ ਇਹ ਗੈਂਗਸਟਰ ਤੇ ਵਾਰ ਉਦੋਂ ਤੱਕ ਚੱਲੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਸਮੁੱਚੇ ਰੂਪ ਦੇ ਵਿੱਚ ਇਹਨਾਂ ਗੈਂਗਸਟਰ ਦਾ ਸਫਾਇਆ ਨਹੀਂ ਕਰ ਦਿੱਤਾ ਜਾਂਦਾ ਜਿਹੜੇ ਵਾਪਸ ਆਉਣਾ ਚਾਹੁੰਦੇ ਨੇ ਆਪਣੇ ਘਰਾਂ ਨੂੰ ਉਹਨਾਂ ਦੇ ਕੋਲੇ ਇਹ ਇੱਕ ਚੰਗਾ ਮੌਕਾ ਕਿ ਉਹ ਵਾਪਸ ਆ ਸਕਣ ਕੋਈ ਨਹੀਂ ਹੁਚਾਉਂਦਾ ਤਾਂ ਗੈਂਗਸਟਰ ਜਿਸ ਭਾਸ਼ਾ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਧਮਕਾ ਰਹੇ ਨੇ ਜਾਂ ਉਹਰੇ ਤੋਂ ਐਕਸਟਰਸ਼ਨ ਮੰਗ ਰਹੇ ਨੇ ਜਾਂ ਕਿਸੇ ਕਿਸੇ ਦੀ ਕੋਈ ਧਮਕੀ ਦੇ ਰਹੇ ਨੇ ਪੁਲਿਸ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਗੈਂਗਸਟਰ ਨੂੰ ਬਰਦਾਸ਼ਤ ਨਹੀਂ ਕਰੂਗੀ ਗੈਂਗਸਟਰ ਨੂੰ ਜਵਾਬ ਆਪਣੀ ਭਾਸ਼ਾ ਦੇ ਵਿੱਚ ਦਿੱਤਾ ਜਾਊਗਾ ਜਿਵੇਂ ਸੀਐਮ ਸਾਹਿਬ ਕਹਿੰਦੇ ਨੇ ਕਿ ਜੇ ਕੋਈ ਗੋਲੀ ਚਲਾਉਂਦਾ ਤੇ ਉਹਨੂੰ ਲੋਰੀ ਨਹੀਂ ਅੱਗੋਂ ਸੁਣਾਈ ਜਾਊਗੀ ਔਰ ਇਹ ਗੈਂਗਸਟਰ ਦੇ ਉੱਤੇ ਵਾਰ ਇਹ ਹੋ ਸਕਦਾ ਹੈ ਕਿ ਇਹਦੇ ਵਾਸਤੇ ਕਈ ਹਫ਼ਤੇ ਲੱਗ ਜਾਣ ਕਈ ਮਹੀਨੇ ਲੱਗ ਜਾਣ ਕਿਉਂਕਿ ਇਹ ਗੈਂਗਸਟਰ ਕਿਸ ਜਗ੍ਹਾ ਤੋਂ ਆਉਂਦੇ ਨੇ ਕਿਸ ਜਗ੍ਹਾ ਤੱਕ ਜਾਂਦੇ ਨੇ ਤੁਸੀਂ ਪਿਛਲਾ ਨਾਚ ਦੇਖਿਆ ਇੱਕ ਮਰਡਰ ਜਿਹੜਾ ਸਰਪੰਚ ਦਾ ਹੋਇਆ ਸੀ ਚਾਹੇ ਉਹਨੂੰ ਮਾਰਨ ਵਾਲੇ ਸੀ ਚਾਹੇ ਜਿਹੜਾ ਮੋਹਾਲੀ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਖੇਡ ਪ੍ਰਮੋਟਰ ਦਾ ਉਹਦੇ ਸੀਗੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੂਜੇ ਜਾਜਾਂ ਤੋਂ ਕੇ ਲਿਆਂਦਾ ਗਿਆ ਗੱਲ ਦੂਜੇ ਰਾਜ ਤੱਕ ਨਹੀਂ ਜੇ ਕੋਈ ਇਥੋਂ ਬਾਹਰ ਵੀ ਜਿਹੜਾ ਭੱਜੂਗਾ ਕਿਸੇ ਮੁਲਕ ਦੇ ਵਿੱਚ ਪੰਜਾਬ ਪੁਲਿਸ ਉਹਦਾ ਪਿੱਛਾ ਜਿਹੜਾ ਉਹ ਕਾਨੂੰਨੀ ਤਰੀਕੇ ਦੇ ਨਾਲ ਕਰੂਗੀ ਉਸ ਵਾਸਤੇ ਜੇ ਕੋਈ ਬਾਹਰ ਦੂਸਰੇ ਮੁਲਕ ਚ ਬੈਠੇ ਨੇ ਉਹਦੇ ਵਾਸਤੇ ਜਿਹੜੀ ਸਾਨੂੰ ਮਦਦ ਕੇਂਦਰ ਦੀ ਸਰਕਾਰ ਤੋਂ ਲੈਣੀ ਪੈਣੀ ਆ ਉਹ ਮਦਦ ਅਸੀਂ ਹਰ ਹਾਲਤ ਦੇ ਵਿੱਚ ਲਵਾਂਗੇ ਉਹਦਾ ਜੋ ਵੀ ਡੋਸੀਅਰ ਆ ਉਹ ਤਿਆਰ ਕਰਕੇ ਸੈਂਟਰ ਦੀ ਸਰਕਾਰ ਨੂੰ ਦਿੱਤਾ ਗਿਆ ਗੈਂਗਸਟਰ ਤੇ ਵਾਰ ਇਹਦੇ ਵਿੱਚ ਅਸੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇੱਕ ਵਾਰੀ ਫੇਰ ਸੱਦਾ ਦਿੰਦੇ ਆ ਕਿ ਤੁਸੀਂ ਪੁਲਿਸ ਦਾ ਸਾਥ ਦਿਓ ਪੁਲਿਸ ਨੂੰ ਜਾਣਕਾਰੀ ਦੇ ਕੇ ਉਹਨਾਂ ਬਦਮਾਸ਼ਾਂ ਦੇ ਬਾਰੇ ਦੇ ਵਿੱਚ ਦੱਸੋ ਜਿਹੜੇ ਕਿ ਇਹ ਸਮਝਦੇ ਆ ਕਿ ਸ਼ਾਇਦ ਇੱਕ ਪਿਸਤੌਲ ਦੇ ਨਾਲ ਪੰਜਾਬੀਆਂ ਨੂੰ ਡਰਾਇਆ ਜਾ ਸਕਦਾ ਹੈ ਜਾਂ ਪੰਜਾਬੀਆਂ ਤੋਂ ਐਕਸਟਰਸ਼ਨ ਮਨੀ ਜਿਹੜੀ ਉਹ ਲਈ ਜਾ ਸਕਦੀ ਹੈ ਪੰਜਾਬੀ ਵੀ ਇਸ ਦੇ ਵਾਸਤੇ ਮੂਰੇ ਆਉਣ ਪੰਜਾਬੀ ਇਹੋ ਜੀ ਕੌਮ ਹੈ ਜਿਨ੍ਹਾਂ ਨੇ ਕਿ ਇਹੋ ਜੇ ਬਦਮਾਸ਼ਾਂ ਦਾ ਕਈ ਵਾਰੀ ਸਾਹਮਣਾ ਕੀਤਾ ਹੋਇਆ ਤੇ ਹਮੇਸ਼ਾ ਪੰਜਾਬੀ ਜਿੱਤੇ ਨੇ ਔਰ ਇਸ ਆਗ ਦੇ ਨਾਲ ਇਹ ਸਮਝਦਾ ਹੈ ਕਿ ਪੰਜਾਬ ਪੁਟ ਦੇ ਵੱਲੋਂ ਸ਼ੁਰੂ ਕੀਤੀ ਗਈ ਗੈਂਗਸਟਰ ਤੇ ਵਾਰ ਜਿਹੜੀ ਆ ਉਹ ਇੱਕ ਇਸ ਤਰ੍ਹਾਂ ਟੰਡਾ ਸੀ ਲੁਗਾਂਗੇ ਜਿਹੜਾ ਕਿ ਅਸਲੀਆਂ ਸਰਕਾਰਾਂ ਦੇ ਟਾਈਮ ਦੇ ਉੱਤੇ ਬੀਜਿਆ ਗਿਆ ਸੀਗਾ ਚਾਹੇ ਉਹ ਚਿੱਟਾ ਹੈ ਉਹਦੇ ਉੱਤੇ ਯੁੱਧ ਨਸ਼ਿਆ ਵਿਰੁੱਧ ਲੜਿਆ ਜਾ ਰਿਹਾ ਹੈ ਤੇ ਗੈਂਗਰਵਾਦ ਹੈ ਇਹਦੇ ਵਾਸਤੇ ਗੈਂਗਸਟਰ ਤੇ ਵਾਰ ਜਿਹੜਾ ਇੱਕ ਯੁੱਧ ਟਾਈਪ ਦੇ ਨਾਲ ਲੜਿਆ ਜਾ ਰਿਹਾ ਇਹ ਪਿਛਲੀਆਂ ਸਰਕਾਰਾਂ ਦੇ ਵਿਜੇ ਹੋਏ ਕੰਡੇ ਨੇ ਇਹ ਕੰਡੇ ਚੁਗਣ ਦੇ ਵਾਸਤੇ ਇੱਕ ਵਿਲ ਪਾਵਰ ਦੀ ਜ਼ਰੂਰਤ ਹੁੰਦੀ ਹੈ। ਉਹ ਵਿਲ ਪਾਵਰ ਮਾਨ ਸਰਕਾਰ ਦੇ ਕੋਲੇ ਹੈ। ਮਾਨ ਸਾਹਿਬ ਦੇ ਬਿਲਕੁਲ ਕਲੀਅਰ ਇਨਸਟਰਕਸ਼ਨਸ ਨੇ ਕਿ ਕੋਈ ਵੀ ਵਿਅਕਤੀ ਜਿਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ ਉਹ ਮਤ ਸੋਚੇ ਕਿ ਉਹ ਜਾਬ ਦੇ ਵਿੱਚ ਇਸ ਤਰ੍ਹਾਂ ਕਾਨੂੰਨ ਦੇ ਆਪਣੇ ਹੱਥ ਦੇ ਵਿੱਚ ਲੈ ਕੇ ਲੋਕਾਂ ਨੂੰ ਪਰੇਸ਼ਾਨ